ਸਰਬ ਸਾਂਝੀ ਵੈਲਫੇਅਰ ਸੁਸਾਇਟੀ ਗੁਰੂ ਕੀ ਵਡਾਲੀ ਅਤੇ ਇਲਾਕੇ ਦੇ ਸਮੂਹ ਐਸਸੀ ਭਾਈਚਾਰੇ ਵੱਲੋਂ ਰਮਨ ਬਖਸ਼ੀ ਦਾ ਛੇਹਰਟਾ ਬਾਜ਼ਾਰ ਵਿਖੇ ਪੁਤਲਾ ਫੂਕ ਪੁਰਜੋਰ ਵਿਰੋਧ ਕੀਤਾ ਗਿਆ। ਸੁਸਾਇਟੀ ਦੇ ਆਗੂਆਂ ਨੇ ਕਿਹਾ ਕਿ ਜੋ ਪਿੰਡ ਗੁਰੂ ਕੀ ਵਡਾਲੀ ਪੰਚਾਇਤ ਦੀ ਤੀਹ ਬੱਤੀ ਏਕੜ ਜ਼ਮੀਨ ਹੈ, ਜਿਸ ਵਿੱਚ ਸੰਨ ਉੱਨੀ ਸੌ ਪਝੱਤਰ ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਸ ਪੰਚਾਇਤੀ ਜ਼ਮੀਨ ਵਿੱਚ ਢਾਈ ਏਕੜ ਵਿੱਚ ਗਰੀਬ ਪਰਿਵਾਰਾਂ ਨੂੰ ਕਲੋਨੀ ਅਲਾਟ ਕੀਤੀ ਸੀ। ਇੰਦਰਾ ਕਲੋਨੀ ਦੇ ਨਾਲ ਲੱਗਦੀ ਛੇ ਕਨਾਲ ਦੇ ਕਰੀਬ ਜ਼ਮੀਨ, ਜਿਸ ਵਿੱਚ ਕੁਝ ਸੈਂਟਰ ਗੌਰਮੈਂਟ ਦੀ ਹੈ ਤੇ ਕੁਝ ਪੰਚਾਇਤੀ ਹੈ। ਉਸ ਸਮੇਂ ਦੀ ਪੰਚਾਇਤ ਨੇ ਇਹ ਛੇ ਕਨਾਲਾਂ ਜਗ੍ਹਾ ਕਲੋਨੀ ਨੂੰ ਗੁਰਦੁਆਰਾ ਬਣਾਉਣ, ਟਿਊਬਵੈੱਲ ਲਗਵਾਉਣ ਅਤੇ ਬੱਚਿਆਂ ਦੇ ਸਕੂਲ ਬਣਵਾਉਣ ਲਈ ਦਿੱਤੀ ਸੀ, ਜਿਸ ਵਿੱਚ ਹੁਣ ਸਿੱਖ ਰਾਜ ਦੇ ਪਹਿਲੇ ਮੋਢੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਇਸ ਦੀ ਸੇਵਾ ਇਲਾਕੇ ਦੀਆਂ ਸੰਗਤਾਂ ਅਤੇ ਨਿਹੰਗ ਸਿੰਘ ਜਥੇਬੰਦੀਆਂ ਬੜੀ ਸ਼ਰਧਾ ਤੇ ਭਾਵਨਾ ਨਾਲ ਕਰ ਰਹੀਆਂ ਹਨ। ਉਹਨਾਂ ਕਿਹਾ ਕਿ ਪਿੰਡ ਦੀ ਜਿੰਨੀ ਵੀ ਪੰਚਾਇਤੀ ਜ਼ਮੀਨ ਜੋ ਕਿ ਕਈ ਸਾਲਾਂ ਤੋਂ ਕਾਰਪੋਰੇਸ਼ਨ ਵਿੱਚ ਆ ਚੁੱਕੀ ਹੈ, ਪਰ ਉਹ ਸਾਰੀ ਜ਼ਮੀਨ ਤੇ ਪਿੰਡ ਦੇ ਕਈ ਜ਼ਿਮੀਂਦਾਰ ਕਬਜ਼ ਹਨ। ਇਹ ਜ਼ਮੀਨ ਦਾ ਪੈਸਾ ਨਾ ਤੇ ਕਾਰਪੋਰੇਸ਼ਨ ਪਾਸ ਜਾਂਦਾ ਹੈ ਅਤੇ ਨਾ ਹੀ ਕਿਸੇ ਸਰਕਾਰੀ ਖਜ਼ਾਨੇ ਵਿੱਚ ਜਾਂਦਾ ਹੈ। ਇਹ ਜ਼ਮੀਨ ਦਾ ਪੈਸਾ ਰਮਨ ਬਖਸ਼ੀ, ਸੀਨੀਅਰ ਡਿਪਟੀ ਮੇਅਰ ਨਗਰ ਨਿਗਮ, ਜੋ ਕਿ ਗੁੰਡਾ ਟੈਕਸ ਦੇ ਆਧਾਰ ਤੇ ਇਹਨਾਂ ਜ਼ਿਮੀਂਦਾਰਾਂ ਪਾਸੋਂ ਵਸੂਲ ਰਿਹਾ ਹੈ। ਨਿਗਮ ਵਿਭਾਗ ਵੱਲੋਂ ਉਸ ਦਾ ਕਬਜ਼ਾ ਲੈਣ ਤੋਂ ਬਾਅਦ ਵੀ ਰਮਨ ਬਖਸ਼ੀ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਉਹਨਾਂ ਲੋਕਾਂ ਨੂੰ ਹੀ ਕਬਜ਼ ਕਰਵਾ ਦਿੱਤਾ ਜਿਨ੍ਹਾਂ ਕੋਲ ਗੁੰਡਾ ਟੈਕਸ ਲੈ ਰਿਹਾ ਹੈ ਤੇ ਅੱਜ ਤੱਕ ਸਰਕਾਰੀ ਖਜ਼ਾਨੇ ਨੂੰ ਖੋਰਾ ਲਾ ਰਿਹਾ ਹੈ। ਉਹਨਾਂ ਕਿਹਾ ਕਿ ਬਖਸ਼ੀ ਖਿਲਾਫ ਮੋਰਚਾ ਜਾਰੀ ਰਹੇਗਾ ਅਤੇ ਰਮਨ ਬਖਸ਼ੀ ਵੱਲੋਂ ਕਾਰਪੋਰੇਸ਼ਨ ਦੀ ਕਈ ਏਕੜ ਜ਼ਮੀਨ ਹੜੱਪਣ ਦਾ ਪਰਦਾ ਜਲਦੀ ਫਾਸ਼ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਇੱਕ ਸਾਬਣ ਵੇਚਣ ਵਾਲਾ ਇਨਸਾਨ ਕੌਂਸਲਰ ਬਣਨ ਤੋਂ ਬਾਅਦ ਕਰੋੜਾਂ ਰੁਪਇਆਂ ਦਾ ਮਾਲਕ ਕਿਵੇਂ ਬਣਿਆ, ਇਸ ਦੀ ਜਾਂਚ ਅਸੀਂ ਸੀਬੀਆਈ ਅਤੇ ਭਾਰਤ ਸਰਕਾਰ ਦੀ ਹਰ ਏਜੰਸੀ ਪਾਸੋਂ ਜਾਂਚ ਕਰਵਾਵਾਂਗੇ। ਇਸ ਸੰਬੰਧੀ ਰਮਨ ਬਖਸ਼ੀ ਨੇ ਕਿਹਾ ਕਿ ਉਸ ਵੱਲੋਂ ਐਸਸੀ ਭਾਈਚਾਰੇ ਤੇ ਨਿਸ਼ਾਨ ਸਾਹਿਬ ਸੰਬੰਧੀ ਕੋਈ ਗਲਤ ਟਿੱਪਣੀ ਨਹੀਂ ਕੀਤੀ ਗਈ, ਜਿਸ ਨਾਲ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਕੋਈ ਠੇਸ ਪਹੁੰਚੇ। ਇਸ ਮੌਕੇ ਤੇ ਸੁਸਾਇਟੀ ਦੇ ਪ੍ਰਧਾਨ ਸਤਨਾਮ ਸਿੰਘ, ਜਨਰਲ ਸਕੱਤਰ ਪਰਮਜੀਤ ਸਿੰਘ ਵਡਾਲੀ, ਮੀਤ ਪ੍ਰਧਾਨ ਹੀਰਾ ਸਿੰਘ, ਕੈਸ਼ੀਅਰ ਬਿੰਦਰ ਸਿੰਘ ਨੇਤਾ, ਮੁੱਖ ਸਲਾਹਕਾਰ ਜੋਗਿੰਦਰ ਸਿੰਘ ਅਟਵਾਲ, ਮੀਤ ਕੈਸ਼ੀਅਰ ਸਨੀ ਸਿੰਘ ਵਡਾਲੀ, ਮੈਂਬਰ ਰੇਸ਼ਮ ਸਿੰਘ, ਸੁਰਜੀਤ ਸਿੰਘ ਗਿੱਲ, ਮੁੱਖ ਸੇਵਾਦਾਰ ਜਥੇਦਾਰ ਹਰਭਜਨ ਸਿੰਘ, ਬਾਬਾ ਜੋਧਾ ਸਿੰਘ ਜੀ, ਬਾਬਾ ਦਿਲਬਾਗ ਸਿੰਘ, ਰਾਮ ਸਿੰਘ ਮਹਾਵਾ ਆਦਿ ਮੌਜੂਦ ਸਨ।
ਦਾਸ ਪਰਮਜੀਤ ਸਿੰਘ ਜੀ ਗੁਰੂ ਕੀ ਵਡਾਲੀ, ਜਨਰਲ ਸਕੱਤਰ ਸਰਬ ਸਾਂਝੀ ਵੈਲਫੇਅਰ ਸੁਸਾਇਟੀ ਗੁਰੂ ਕੀ ਵਡਾਲੀ। ਅੱਜ ਅਸੀਂ ਇਸ ਗੱਲ ਦਾ ਵਿਅਕਤ ਕੀਤਾ ਕਿ ਜੋ ਰਮਨ ਬਖਸ਼ੀ ਸਾਬਣ ਸੀਨੀਅਰ ਡਿਪਟੀ ਮੇਅਰ ਰਿਹਾ ਵਾ ਕਾਰਪੋਰੇਸ਼ਨ ਦੇ ਵਿੱਚ, ਸਾਡਾ ਜਿਹੜਾ ਮਸਲਾ ਸਾਡੇ ਪਿੰਡ ਦੀ ਜ਼ਮੀਨ ਆ, ਬੱਤੀ ਤੇਤੀ ਏਕੜ ਜ਼ਮੀਨ ਆ, ਜਿਹਦੀ ਇਹ ਕਮਾਈ ਖਾ ਰਿਹਾ ਸੀ।
ਉੱਥੇ ਸਾਡੀ ਦਲਿਤ ਭਾਈਚਾਰੇ ਦੀ ਕਨੌਲੀ ਬਣੀ ਆ, ਜੋ ਸੰਨ ਉੱਨੀ ਸੌ ਪਝੱਤਰ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਦਲਿਤ ਭਾਈਚਾਰੇ ਨੂੰ ਅਲਾਟਮੈਂਟ ਕੀਤੀ ਸੀ। ਉਸ ਦੇ ਨਾਲ ਲੱਗਦੀ ਛੇ ਕਨਾਲਾਂ ਜ਼ਮੀਨ ਉਸ ਸਮੇਂ ਦੇ ਮੌਜੂਦਾ ਸਰਪੰਚ ਨੇ ਸਮਾਜ ਦੇ ਲੋਕਾਂ ਨੂੰ ਗੁਰਦੁਆਰਾ ਤੇ ਸਕੂਲ ਬਣਾਉਣ ਵਾਸਤੇ ਦਿੱਤੀ ਸੀ, ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਤੇ ਉਹ ਜਿਹੜੀ ਬੱਤੀ ਤੇਤੀ ਕਿੱਲੇ ਏਕੜ ਜ਼ਮੀਨ ਆ, ਉਹ ਕਾਰਪੋਰੇਸ਼ਨ ਦੀ ਇਹਨੂੰ ਰਮਨ ਬਖਸ਼ੀ ਨੂੰ ਨਹੀਂ ਦਿਖੀ, ਤੇ ਜਿਹੜਾ ਛੇ ਕਨਾਲਾਂ ਦਾ ਮਾੜਾ ਜਿਹਾ ਪਲਾਟ ਆ, ਜਿਹੜਾ ਦਲਿਤ ਭਾਈਚਾਰੇ ਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤਾ ਸੀ, ਉਹ ਇਹਨੂੰ ਬੜੀ ਛੇਤੀ ਦਿਆ ਤੇ ਇਹਨੇ ਉਹਦੇ ਵਿਰੁੱਧ ਬਿਆਨ ਦਿੱਤਾ ਵੀ ਇਹਨਾਂ ਲੋਕਾਂ ਦਾ ਨਿਸ਼ਾਨ ਸਾਹਿਬ ਲਾਹ ਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮੈਂ ਇਹਨੂੰ ਦੱਸਣਾ ਚਾਹੁੰਦਾ ਜਾਂ ਇਹਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਸਾਡੇ ਪਿੰਡ ਦੀ ਜ਼ਮੀਨ ਆ, ਜਿਨ੍ਹਾਂ ਤੋਂ ਤੂੰ ਗੁੰਡਾ ਟੈਕਸ ਵਸੂਲ ਰਿਹਾ, ਅੱਜ ਤੱਕ ਉਹਦਾ ਪੈਸਾ ਨਾ ਕਾਰਪੋਰੇਸ਼ਨ ਕੋਲ ਜਾਂਦਾ ਤੇ ਨਾ ਸਰਕਾਰ ਦੇ ਖਜ਼ਾਨੇ ਵਿੱਚ ਜਾਂਦਾ। ਅਸੀਂ ਤੇਰੀ ਉੱਚ ਪੱਧਰੀ ਜਾਂਚ ਕਰਵਾਉਣੀ ਆ ਵੀ ਇੱਕ ਤੂੰ ਸਾਬਣ ਵੇਚਣ ਵਾਲਾ ਬੰਦਾ ਅੱਜ ਕਰੋੜਾਂਪਤੀ ਕਿਵੇਂ ਬਣਿਆ, ਕਿਉਂਕਿ ਤੂੰ ਸਮੇਂ-ਸਮੇਂ ਦੇ ਨਾਲ ਜਦੋਂ ਵੀ ਸਰਕਾਰ ਦੇ ਵਿੱਚ ਆਇਆ ਤੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਆ, ਤੇ ਸੈਂਕੜੇ ਜ਼ਮੀਨ ਜਿਹੜੀ ਆ ਉਹ ਤੂੰ ਕਾਰਪੋਰੇਸ਼ਨ ਦੀ ਹੁਣ ਵੀ ਹੜੱਪ ਕਰਕੇ ਕਈ ਪਾਸੇ ਤੂੰ ਪਲਾਟ ਕਰਕੇ ਇੱਦਾਂ ਵੇਚ ਰਿਹਾ ਵਾ। ਇਸ ਕਰਕੇ ਅਸੀਂ ਤੇਰੇ ਖਿਲਾਫ ਵਿਰੋਧ ਤੇਰਾ ਪ੍ਰਚਾਰ ਜਿਹੜਾ ਕਰਦੇ ਰਹਿਣਾ ਤੇ ਤੇਰੀ ਜਿਹੜੀ ਜਾਂਚ ਆ ਸੀਬੀਆਈ ਤੋਂ ਵੀ ਕਰਾਉਣੀ ਆ, ਭਾਰਤ ਸਰਕਾਰ ਤੋਂ ਵੀ ਕਰਾਉਣੀ ਆ, ਤੇ ਏਜੰਸੀਆਂ ਨੂੰ ਵੀ ਲਿਖ ਕੇ ਭੇਜਾਂਗੇ ਕਿ ਇਹ ਬੰਦਾ ਇੰਨਾ ਅਰਬਾਪਤੀ ਕਰੋੜਾਪਤੀ ਕਿਵੇਂ ਬਣਿਆ।
ਮੈਂ ਦਾਸ ਹੀਰਾ ਸਿੰਘ, ਮੀਤ ਪ੍ਰਧਾਨ ਵੈਲਫੇਅਰ ਸੁਸਾਇਟੀ ਗੁਰੂ ਕੀ ਵਡਾਲੀ। ਅਸੀਂ ਪੁਰਜੋਰ ਨਿੰਦਾ ਕਰਦੇ ਹਾਂ ਰਮਨ ਬਖਸ਼ੀ ਦੀ, ਜਿਹਨੇ ਆਪ ਤੇ ਅੱਠ ਸੌ ਕਰੋੜ ਦੀ ਜਾਇਦਾਦ ਬਣਾਈ ਆ, ਉਹ ਵੀ ਕਿੱਥੋਂ ਬਣਾਈ ਆ? ਕਾਰਪੋਰੇਸ਼ਨ ਦਾ ਇੱਕ ਕੌਂਸਲ ਹੋਣ ਦੇ ਨਾਤੇ। ਉਸ ਤੋਂ ਬਾਅਦ ਇਹ ਡਿਪਟੀ ਮੇਅਰ ਬਣਿਆ। ਡਿਪਟੀ ਮੇਅਰ ਬਣ ਕੇ ਇਹਨੇ ਅਨੇਕਾਂ ਕਲੋਨੀਆਂ ਜਿਹੜੀਆਂ ਆਪਣੇ ਨਾਂ ਕਰਵਾ ਕੇ ਕਾਰਪੋਰੇਸ਼ਨ ਦੀਆਂ, ਤੇ ਛੇ ਜ਼ਮੀਨ, ਛੇ ਕਨਾਲਾਂ ਜ਼ਮੀਨ ਜਿਹੜੀ ਉਹ ਤੇ ਨਜਾਇਜ਼ ਨਿਸ਼ਾਨ ਸਾਹਿਬ ਝੂਲਦਾ। ਨਿਸ਼ਾਨ ਸਾਹਿਬ ਨਜਾਇਜ਼ ਨਹੀਂ, ਨਿਸ਼ਾਨ ਸਾਹਿਬ ਜਾਇਜ਼ ਹੈਗਾ। ਇਸ ਬੰਦੇ ਨੂੰ ਪੁੱਛਣਾ ਚਾਹੀਦਾ ਸਰਕਾਰ ਤੋਂ ਵੀ ਇਹ ਜਿਹੜੀ ਇਹ ਖਬਰ ਲਵਾ ਰਿਹਾ ਬਹੁਤ ਮੰਦਭਾਗੀ ਖਬਰ ਆ। ਅਸੀਂ ਇਹਦੀ ਅੱਗੇ ਤੇ ਵੀ ਗਾਂਹ ਤੋਂ ਵੱਧ ਤੋਂ ਵੱਧ ਸੰਘਰਸ਼ ਕਰਕੇ ਵੱਧ ਇਹਦੀ ਵਿਰੋਧਤਾ ਕਰਾਂਗੇ ਤੇ ਨਾਲ ਸਰਕਾਰ ਤੋਂ ਮੰਗ ਕਰਦੇ ਹਾਂ, ਸੈਂਟਰ ਸਰਕਾਰ ਤੋਂ ਵੀ ਇਹਦੀ ਸੀਬੀਆਈ ਜਾਂਚ ਕਰਾਈ ਜਾਵੇ, ਈਡੀ ਤੋਂ ਜਾਂਚ ਕਰਾਈ ਜਾਵੇ ਵੀ ਇਹਦੇ ਕੋਲ ਅੱਠ ਸੌ ਕਰੋੜ ਦੀ ਜਾਇਦਾਦ ਕਿੱਥੋਂ ਆਈ ਆ, ਜਿਹੜੀਆਂ ਹੁਣ ਵੀ ਇਹਦੀਆਂ ਦਸ ਦਸ ਬਾਰਾਂ ਦੁਕਾਨਾਂ ਇਹਨੇ ਸ਼ਹਿਰਾ ਥਾਣੇ ਦੇ ਕੱਲ ਲਾ ਕੇ ਬਿਲਕੁਲ ਬਣਾਈਆਂ ਜਿਹੜੇ ਨਜਾਇਜ਼ ਨੇ। ਤੇ ਸਾਡੀ ਇਹਨੂੰ ਛੇ ਕਨਾਲ ਦੀ ਜ਼ਮੀਨ ਦਿਖੀ ਆ, ਜਿਹੜੀ ਕਿ ਇਸ ਇਹ ਹੈਗੀ ਜੀ ਸਰਕਾਰ ਨੇ, ਕੁਛ ਸੈਂਟਰ ਸਰਕਾਰ ਦੀ ਆ ਤੇ ਕੁਛ ਕੁਛ ਹੈਗੀ ਆ ਜੀ ਇਹ ਕਾਰਪੋਰੇਸ਼ਨ ਦੀ।
ਇਹ ਛੇ ਕਨਾਲ ਜ਼ਮੀਨ ਕਿੱਥੋਂ ਦੀ ਗਈ ਹੈ?
ਇਹ ਸਰਦਾਰ ਚੰਨਣ ਸਿੰਘ ਸਰਪੰਚ ਸਾਹਿਬ ਨੇ ਉੱਨੀ ਸੌ ਪਝੱਤਰ ਦੇ ਵਿੱਚ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਜੀ ਨੇ ਚਾਰ ਚਾਰ ਮਰਲੇ ਤੇ ਪਲਾਟ ਦਿੱਤੇ ਸੀ, ਉਹਦੇ ਨਾਲ ਢਾਈ ਢਾਈ ਕਿੱਲੇ ਜ਼ਮੀਨ ਸੀ ਤੇ ਉਹ ਦਿੱਤੀ ਸਾਨੂੰ, ਤੇ ਛੇ ਛੇ ਕਨਾਲਾਂ ਜਿਹੜੀ ਸੀ ਉਸ ਵੇਲੇ ਸਕੂਲ ਤੇ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਤੇ ਟਿਊਬਵੈੱਲ ਲਾਉਣ ਵਾਸਤੇ ਦਿੱਤੀ ਸੀ। ਤੇ ਉਸ ਉਸ ਵੇਲੇ ਦੇ ਸਾਡੇ ਜਿਹੜੇ ਸੀ ਸਾਡੇ ਵੱਡੇ ਵਡੇਰੇ ਸੀ, ਉਹ ਨਹੀਂ ਕੁਛ ਕਰ ਸਕੇ, ਅਸੀਂ ਹੁਣ ਕੀਤਾ ਵਾ ਤੇ ਇਹਨਾਂ ਨੂੰ ਪੀੜ ਹੋਈ ਆ। ਜਿੰਨੇ ਵੀ ਆ, ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਹਾਡੀ ਇੰਨਾ ਜ਼ਿਆਦਾ ਜਾਇਦਾਦ ਕਿੱਥੋਂ ਬਣ ਗਈ? ਇੱਕ ਛੋਟੀ ਜਿਹੀ ਤੇਰੀ ਦੁਕਾਨ ਹੁੰਦੀ ਸੀ, ਫੈਕਟਰੀ ਹੁੰਦੀ ਸੀ।
ਨਹੀਂ, ਇਹ
ਪਾਉਂਦਾ ਜੀ ਇਹ ਇਹਨੇ ਇਹਨੇ ਇਹੋ ਹੀ ਪਾਉਂਦੇ ਸੀ ਇਹਨਾਂ ਦੇ ਬੰਦੇ ਹੀ, ਤੇ ਜਿੰਨਾ ਕੋਈ ਗੁੰਡਾ ਟੈਕਸ ਲੈਂਦਾ ਸੀ, ਇਹ ਪੈਸੇ ਲੈਂਦਾ ਸੀ। ਇਹ ਹੁਣ ਸਾਡੇ ਕੋਲ ਆ ਜੀ। ਹੁਣ ਅਸੀਂ ਗੁਰਦੁਆਰਾ ਸਾਹਿਬ ਉੱਥੇ ਸਥਾਪਿਤ ਕਰਨਾ ਵਾ ਤੇ ਉਹ ਕਰਨਾ ਸਾਰੀ ਸੰਗਤ ਦੇ ਸੰਯੋਗ ਨਾਲ।
ਮੈਂ ਨਾਨਕ ਸਿੰਘ ਛੇਹਰਟਾ, ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਦਾ ਮੀਤ ਪ੍ਰਧਾਨ ਹਾਂ ਅਤੇ ਭਗਵਾਨ ਵਾਲਮੀਕ ਸ਼ਕਤੀ ਦਲ ਦਾ ਚੇਅਰਮੈਨ ਵੀ ਹਾਂ। ਅਤੇ ਇਸ ਜੋ ਅੱਜ ਰਮਨ ਬਖਸ਼ੀ ਦਾ ਪੁਤਲਾ ਸਾੜਿਆ ਗਿਆ, ਉਸ ਸੰਬੰਧ ਦੇ ਵਿੱਚ ਮੈਂ ਵੀ ਗੁਰੂ ਕੀ ਵਡਾਲੀ ਸਾਹਿਬ ਇੱਥੇ ਆਇਆ ਹਾਂ। ਅਤੇ ਜੋ ਸਮੇਂ ਦੀਆਂ ਸਰਕਾਰਾਂ ਨੇ ਇੱਕ ਦਲਿਤ ਸਮਾਜ ਨੂੰ ਚਾਰ ਚਾਰ ਮਰਲੇ ਦੇ ਪਲਾਟ ਵੰਡ ਕੇ ਇੱਕ ਇੰਦਰਾ ਕਲੋਨੀ ਦੇ ਨਾਂ ਨਾਲ ਸਥਾਪਿਤ ਕੀਤਾ ਸੀ, ਉਸ ਨੂੰ ਲੈ ਕੇ ਅਤੇ ਸਮੇਂ ਦੇ ਸਰਪੰਚ ਨੇ ਸਮੇਂ ਦੀ ਸਰਕਾਰ ਦੇ ਨਾਲ ਮਿਲ ਕੇ ਇੱਕ ਛੇ ਕਨਾਲਾਂ ਜ਼- ਪੈਲੀ ਜਿਹੜੀ ਹੈ ਕਿ ਨਹੀਂ, ਉਹ ਗੁਰਦੁਆਰਾ ਸਾਹਿਬ ਲਈ ਅਤੇ ਸਕੂਲ ਲਈ ਦਿੱਤੀ। ਔਰ ਜਿਹੜੀਆਂ ਧਨਾਢ ਲੋਕ ਨੇ, ਜਿਸ ਤਰ੍ਹਾਂ ਦਲਿਤ ਸਮਾਜ ਨਾਲ ਪਹਿਲਾਂ ਵੀ ਵਿਤਕਰਾ ਕਰਦੇ ਆ ਰਹੇ ਨੇ, ਤਾਂ ਹੁਣ ਵੀ ਵਿਤਕਰੇ ਦੇ ਰੂਪ ਵਿੱਚ ਰਮਨ ਬਖਸ਼ੀ ਨੇ ਇੱਕ ਬਿਆਨ ਦੇਤਾ ਕਿ ਇਹ ਜਿਹੜੀ ਕਾਰਪੋਰੇਸ਼ਨ ਦੀ ਜ਼ਮੀਨ ਆ, ਇਹ ਇਸ ਨਿਸ਼ਾਨ ਸਾਹਿਬ ਨੂੰ ਢਾਹ ਕੇ ਤੇ ਇਸ ਨੂੰ ਵਾਹਿਆ ਜਾਵੇ। ਤੇ ਸਾਡਾ ਵੈਸੇ ਦਲਿਤ ਸਮਾਜ ਵੱਲੋਂ, ਦਲਿਤ ਭਾਈਚਾਰੇ ਵੱਲੋਂ ਕਿਸੇ ਵੀ ਪਿੰਡ ਨਾਲ ਜਾਤੀ ਵਿਤਕਰਾ ਨਹੀਂ, ਕੋਈ ਸਾਡਾ ਵੈਰ ਵਿਰੋਧ ਨਹੀਂ, ਕੋਈ ਲੈਣ ਦੇਣ ਨਹੀਂ। ਪਰ ਸਮੇਂ ਦੀਆਂ ਸਰਕਾਰਾਂ ਨੇ ਜੇ ਸਾਨੂੰ ਦੇ ਦਿੱਤੀ ਆ ਜ਼ਮੀਨ, ਤੇ ਉਹਨੂੰ ਰਮਨ ਬਖਸ਼ੀ ਕੌਣ ਆ ਇਹ ਜਿਹੜਾ ਕਿ ਨਹੀਂ ਉਹਨਾਂ ਕੋਲੋਂ ਖੋਹ ਕੇ ਤੇ ਮੁੜ ਸਰਕਾਰਾਂ ਦੇ ਖਾਤੇ 'ਚ, ਜਿਨ੍ਹਾਂ ਤੇ ਜਿਹੜਾ ਕਿ ਉਹ ਬੱਤੀ ਕਿੱਲੇ ਜ਼ਮੀਨ ਹੋਰ ਵੀ ਸ ਪੰਚਾਇਤੀ ਜ਼ਮੀਨ ਹੈ ਜਿਹੜੀ ਕਿ ਧਨਾਢ ਲੋਕਾਂ ਦੇ ਥੱਲੇ ਵਗਦੀ ਪਈ ਆ, ਔਰ ਉਹਦਾ ਜਿਹੜਾ ਵੀ ਰੁਪਈਆ ਵਾ ਉਹ ਗੁੰਡਾ ਟੈਕਸ ਦੇ ਵਸ ਹਿਸਾਬ ਨਾਲ ਇਹ ਵਸੂਲ ਕਰ ਰਿਹਾ। ਕਿਸੇ ਦੇ ਖਾਤੇ 'ਚ ਨਹੀਂ ਜਾਂਦਾ, ਪੰਜਾਬ ਨਾ ਗੌਰਮੈਂਟ ਦੇ ਖਾਤੇ 'ਚ, ਕਿਸੇ ਵੀ ਨਾ ਕਾਰਪੋਰੇਸ਼ਨ ਦੇ ਖਾਤੇ 'ਚ, ਉਹ ਇਹਦੇ ਖਾਤੇ 'ਚ ਜਾ ਰਿਹਾ ਵਾ। ਤੇ ਅਸੀਂ ਇਸ ਨਿਸ਼ਾਨ ਸਾਹਿਬ ਦੀ ਇੱਕ ਸਿੱਖ ਧਰਮ ਦੀ ਮਰਿਆਦਾ ਹੈ, ਸਿੱਖ ਧਰਮ ਦਾ ਨਿਸ਼ਾਨ ਹੈ, ਜਿਹਨੂੰ ਕਿ ਇੱਕ ਸਥਾਪਿਤ ਕਰਨ ਲਈ ਸਾਡੇ ਗੁਰੂਆਂ ਨੇ ਬਹੁਤ ਹੀ ਸ਼ਹੀਦੀਆਂ ਪਾਈਆਂ ਤੇ ਇਸ ਵਿੱਚ ਆਪਣਾ ਜ਼ੋਰ ਲੋਕ ਅਦਾ ਕੀਤਾ ਯੋਗਦਾਨ। ਤੇ ਉਹ ਅਸੀਂ ਸ਼੍ਰੋਮਣੀ ਕਮੇਟੀ ਅਗਾੜੀ ਵੀ ਬੇਨਤੀ ਕਰਦੇ ਹਾਂ, ਇਹ ਬੇਨਤੀ ਪਹਿਲਾਂ ਵੀ ਜਾ ਚੁੱਕੀ ਆ ਤੇ ਫਿਰ ਬੇਨਤੀ ਮੈਂ ਕਰਦਾ ਹਾਂ ਦਲਿਤ ਸਮਾਜ ਭਾਈਚਾਰੇ ਵੱਲੋਂ ਔਰ ਆਪਣੀ ਯੂਨੀਅਨ ਵੱਲੋਂ ਕਿ ਇਹ ਜਿਸ ਤਰ੍ਹਾਂ ਨਿਸ਼ਾਨ ਸਾਹਿਬ ਝੂਲਦੇ ਰਹੇ ਆਏ ਰਹੇ ਨੇ, ਤੇ ਜਿੱਥੇ ਵੀ ਕਿਤੇ ਇਹਨਾਂ ਨੂੰ ਢਾਹ ਲਾਉਣ ਦੀ ਕੋਈ ਕੋਸ਼ਿਸ਼ ਕਰਦਾ ਹੈ, ਸ਼੍ਰੋਮਣੀ ਕਮੇਟੀ ਪੂਰਾ ਜ਼ੋਰ ਤੇ ਸਾਥ ਦਿੰਦੀ ਆ। ਔਰ ਇਸ ਗੁਰੂ ਕੀ ਵਡਾਲੀ ਸਾਹਿਬ ਵੀ ਜਿਹੜਾ ਨਿਸ਼ਾਨ ਸਾਹਿਬ ਢਾਉਣ ਵਾਸਤੇ ਰਮਨ ਬਖਸ਼ੀ ਨੇ ਬਿਆਨ ਦਿੱਤਾ ਵਾ, ਮਿਹਰਬਾਨੀ ਕਰਕੇ ਸ਼੍ਰੋਮਣੀ ਕਮੇਟੀ ਵੀ ਇਹਦਾ ਸਾਥ ਇਹ ਦਲਿਤ ਭਾਈਚਾਰੇ ਦਾ ਦੇ ਕੇ ਉਸ ਨਿਸ਼ਾਨ ਸਾਹਿਬ ਨੂੰ ਝੂਲਦਾ ਹੀ ਰਹਿਣ ਦਿੱਤਾ ਜਾਵੇ।
ਹਾਂਜੀ।
ਦੇਖੋ, ਮੈਂ ਕੋਈ ਵੀ ਐਸੀ ਗੱਲ ਨਹੀਂ ਕਹੀ। ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸਾਰੇ ਕੰਮ ਸ਼ੁਰੂ ਕਰਨ ਵਾਲਾ ਸਾਡਾ ਪਰਿਵਾਰ ਆ ਅਤੇ ਸਵੇਰੇ ਰੋਜ਼ ਸਵੇਰੇ ਹੀ ਗੁਰੂ ਸਾਹਿਬ ਨੂੰ ਧਿਆ ਕੇ ਹੀ ਆਪਣਾ ਦਿਨ ਦੀ ਸ਼ੁਰੂਆਤ ਕਰਦੇ ਹਾਂ। ਮੈਂ ਐਸੀ ਕੋਈ ਵੀ ਗੱਲ ਨਹੀਂ ਕਹੀ ਜਿਹੜੀ ਨਿਸ਼ਾਨ ਸਾਹਿਬ, ਗੁਰੂ ਸਾਹਿਬ ਦੀ ਸ਼ਾਨ ਜਾਂ ਸਿੱਖ ਧਰਮ ਦੇ ਖਿਲਾਫ ਹੋਵੇ। ਇਹ ਕੁਝ ਬੰਦਿਆਂ ਨੇ ਇਸ ਗੱਲ ਨੂੰ ਤੋੜ ਮਰੋੜ ਕੇ ਕਿਹਾ। ਮੇਰਾ ਸਿਰਫ ਇੰਨਾ ਮਤਲਬ ਸੀ ਵੀ ਜਿਹੜੀ ਕਾਰਪੋਰੇਸ਼ਨ ਦੀ ਜਗ੍ਹਾ ਦੇ ਉੱਤੇ ਨਿਸ਼ਾਨ ਸਾਹਿਬ ਲੱਗਾ ਆ, ਕਾਰਪੋਰੇਸ਼ਨ ਦੇ ਮੁਲਾਜ਼ਮ ਆਏ, ਉਹ ਥਾਂ ਦੇ ਉੱਤੇ ਆਪਣਾ ਕਬਜ਼ਾ ਸ਼ੋਅ ਕਰਕੇ ਗਏ। ਪਰ ਮੇਰੇ ਕਹਿਣ ਦਾ ਮਤਲਬ ਸੀ ਵੀ ਜਿਹੜੇ ਸਾਡੇ ਮੁਲਾਜ਼ਮ ਆ, ਜੇ ਉਹ ਕਿਤੇ ਨਿਸ਼ਾਨ ਸਾਹਿਬ ਨੂੰ ਕੁਝ ਲਾਉਂਦੇ ਜਾਂ ਕੁਝ ਗੱਲ ਕਰਦੇ ਤੇ ਉਹ ਬੇਅਦਬੀ ਦਾ ਰੂਪ ਧਾਰਨ ਕਰ ਜਾਣੀ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹਦੇ ਵਿੱਚ ਐਸ ਜੀ ਪੀ ਸੀ ਨੂੰ ਮੈਂ ਇੱਕ ਬੇਨਤੀ ਕੀਤੀ ਵੀ ਇਸ ਕੰਮ ਵਾਸਤੇ ਐਸ ਜੀ ਪੀ ਸੀ ਨੂੰ ਇਹਦਾ ਧਿਆਨ ਕਰਨਾ ਚਾਹੀਦਾ ਆ ਵੀ ਇਹੋ ਜਿਹੀ ਕੋਈ ਵੀ ਜਗ੍ਹਾ ਜਿੱਥੇ ਥਾਂ ਦਾ ਉੱਤੇ ਕੋਈ ਮਾੜਾ ਮੋਟਾ ਰੌਲਾ ਹੋਵੇ, ਉੱਥੇ ਜਿਹੜਾ ਨਿਸ਼ਾਨ ਸਾਹਿਬ ਦੀ ਵਰਤੋਂ ਨਾ ਹੋਵੇ, ਐਸ ਜੀ ਪੀ ਸੀ ਨੂੰ ਇਹਦਾ ਧਿਆਨ ਕਰਨਾ ਚਾਹੀਦਾ। ਮੈਂ ਸਿਰਫ ਇੰਨੀ ਗੱਲ ਕਹੀ ਆ। ਦੂਸਰੀ ਮੇਰੀ ਗੱਲ ਸੀਗੀ ਵੀ ਜੇ ਕੋਈ ਕਾਗਜ਼ ਜਾਂ ਕੋਈ ਤੁਹਾਡੇ ਕੋਲ ਕੋਈ ਲਿਖਤ ਆ ਉਹਦੀ ਉਹਦੀ ਤੁਹਾਨੂੰ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਆ ਉਹਨਾਂ ਨੂੰ ਜਾ ਕੇ ਆਪਣਾ ਜਿਹੜਾ ਪੱਖ ਪੇਸ਼ ਕਰਨਾ ਚਾਹੀਦਾ। ਮੇਰੀ ਸਿਰਫ ਇੰਨੀ ਗੱਲ ਸੀ। ਕਈ ਮੇਰੇ ਸੱਜਣਾਂ ਨੇ, ਜੇ ਕਿਸੇ ਵੀਰਾਂ ਨੇ, ਉਹ ਵੀ ਆਪਣੇ ਭਰਾ ਆ, ਜੇ ਕਿਸੇ ਨੇ ਉਸ ਤਰੀਕੇ ਨਾਲ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਮੈਂ ਨਹੀਂ ਸਮਝਦਾ ਉਹਨਾਂ ਕਿਉਂ ਗੱਲ ਕੀਤੀ ਆ। ਕਹੋ, ਮੈਂ ਅੱਜ ਵੀ ਸਧਾਰਨ ਆ, ਉਦੋਂ ਵੀ ਸਧਾਰਨ ਸੀ। ਮੇਰੀ ਜਾਇਦਾਦ ਦੀ ਜਿਹੜਾ ਚਾਵੇ, ਜੋ ਮਰਜ਼ੀ ਚਾਵੇ ਜਾਂਚ ਕਰਾ ਲੇ। ਮੇਰੇ ਕੋਲ ਉਹੀ ਪੁਰਾਣਾ ਘਰ ਆ, ਜੱਦੀ ਘਰ ਆ, ਜਿੱਥੇ ਮੇਰੇ ਫਾਦਰ ਨੇ ਮੈਨੂੰ ਦਿੱਤਾ ਸੀ, ਉੱਥੇ ਹੀ ਮੈਂ ਰਹਿ ਰਿਹਾ। ਮਿਹਨਤ ਕਰਦਾ ਆ ਜੋ ਜਿੱਦਾਂ ਬਾਕੀ ਦੁਨੀਆ ਕਰਦੀ ਆ, ਜਿਸ ਪਰਸੈਂਟੇਜ ਨਾਲ ਬਾਕੀ ਕਮਾਈ ਕਰਦੇ ਉੱਦਾਂ ਹੀ ਮੈਂ ਕਰਦਾ ਆ। ਇਹਦੇ ਵਿੱਚ ਜਿਹਨੇ ਜਿਹੜੀ ਜਾਂਚ ਕਰਨੀ, ਹਰ ਇੱਕ ਨੂੰ ਹੱਕ ਆ, ਮੇਰੀ ਜਾਂਚ ਕਰ ਲੇ, ਕੋਈ ਗੱਲ ਨਹੀਂ। ਬਾਕੀ ਇਹ ਆ, ਮੈਂ ਫਿਰ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਜਾ ਕੇ ਨਗਰ ਨਿਗਮ ਨੂੰ ਆਪਣੀ ਥਾਂ ਦੇ ਕਾਗਜ਼ ਵਿਖਾਓ ਜੇ ਤੁਹਾਡੇ ਕੋਲ ਕੋਈ ਹੈਗੇ ਆ, ਤੇ ਆਪਣਾ ਪੱਖ ਉੱਥੇ ਪੇਸ਼ ਕਰੋ, ਜਾਂ ਜਿਹੜਾ ਆ ਕੋਈ ਕਿਸੇ ਵੀ ਤਰੀਕੇ ਦੀ ਬੇਅਦਬੀ ਤੋਂ ਬਚਿਆ ਜਾ ਸਕੇ, ਜਿਹਦੇ ਨਾਲ ਅੱਗੇ ਵੀ ਕਈ ਵਾਰੀ ਪੰਜਾਬ ਦੇ ਵਿੱਚ ਜਿਹੜੇ ਮਾਹੌਲ ਖਰਾਬ ਹੋਏ। ਦੂਜੀ ਮੇਰੀ ਬੇਨਤੀ ਆ ਕਿ ਸਾਡੀਆਂ ਨਗਰ ਨਿਗਮ ਦੀ ਉੱਥੇ ਘੱਟੋ ਘੱਟ ਪੰਦਰਾਂ ਸੋਲਾਂ ਏਕੜ ਗੁਰੂ ਕੀ ਵਡਾਲੀ 'ਚ ਜਗ੍ਹਾ ਆ, ਛੇਵੀਂ ਪਾਤਸ਼ਾਹੀ ਦੀ ਸਥਾਈ ਜਨਮ ਸਥਾਨ ਆ। ਇਹ ਜਗ੍ਹਾ ਜਿਹੜੀ ਆ ਕੱਲ੍ਹ ਨੂੰ ਜਿਹੜੇ ਆਉਣ ਵਾਲੇ ਸਾਂਝੇ ਤੌਰ 'ਤੇ ਸਾਂਝੇ ਮਕਸਦ ਲਈ ਵਰਤੀ ਜਾਣੀ ਚਾਹੀਦੀ ਆ। ਜਿਸ ਤਰ੍ਹਾਂ ਅੱਗੇ ਜਦੋਂ ਪਿੱਛੇ ਪੰਜ ਪੰਜ ਮਰਲੇ ਦੇ ਪਲੋਟ ਮਿਲੇ ਸੀ, ਕੱਲ੍ਹ ਨੂੰ ਉਹਦੀ ਕੋਈ ਸਕੀਮ ਆਉਂਦੀ ਆ, ਨਹੀਂ ਤੇ ਕੋਈ ਸਕੂਲ ਬਣਾਉਣ ਦੀ ਸਕੀਮ ਆਉਂਦੀ, ਅੱਗੇ ਢਾਡੀ ਕਾਲਜ ਬਣਿਆ ਆ, ਜਾਂ ਕੋਈ ਕਾਲਜ ਬਣਾਉਣ ਦੀ ਸਕੀਮ ਆਉਂਦੀ ਆ ਤੇ ਉਹਦੇ ਵਾਸਤੇ ਵਰਤੀ ਜਾਣੀ ਚਾਹੀਦੀ ਆ। ਕੋਈ ਨਿੱਜੀ ਪਰਪਸ ਵਾਸਤੇ ਜਾਂ ਕਿ ਖਾਸ ਮਕਸਦ ਵਾਸਤੇ ਜੇ ਕੋਈ ਵਰਤਦਾ, ਮੈਂ ਸਮਝਦਾ ਵੀ ਇਹ ਬਹੁਤ ਮਾੜੀ ਗੱਲ ਆ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਨ੍ਹਾਂ ਕੋਲੇ ਕਬਜ਼ੇ ਸੀਗੇ, ਉਹ ਕਬਜ਼ੇ ਕਬਜ਼ੇ ਜਿਹਨੇ ਜਿਹਨੇ ਜਿਹੜੇ ਇਹਨਾਂ ਨੂੰ ਵਾਹੁੰਦੇ ਸੀ ਜ਼ਮੀਨਾਂ ਨੂੰ, ਉਹਨਾਂ ਦੇ ਨਾਲ ਤੁਹਾਡੀ ਜਿਹੜੀ ਆ ਉਹ ਭਾਈਵਾਲੀ ਸੀਗੀ ਤੇ ਤੁਹਾਨੂੰ ਹਿੱਸਾ ਪੱਤੀ ਉੱਥੋਂ ਹੁੰਦਾ, ਤੇ ਤਾਂ ਇੰਨਾ ਲੰਮਾ ਸਮਾਂ ਜਦੋਂ ਤੁਸੀਂ ਸੀਨੀਅਰ ਡਿਪਟੀ ਮੇਅਰ ਰਹੇ ਜੇ,
ਡਿਪਟੀ ਮੇਅਰ ਰਹੇ ਤੇ ਉਦੋਂ ਉਹਨਾਂ ਦੇ ਗੱਠਜੋੜ ਦੇ ਨਾਲ ਹੀ ਤੁਹਾਡੇ ਨਾਲ ਹੀ ਕੰਮ ਕੰਮ ਸਾਰਾ ਚੱਲਦਾ ਸੀਗਾ ਜੀ।
ਉਹ ਜੋ ਮਰਜ਼ੀ ਕਹਿ ਸਕਦੇ, ਉਹਨਾਂ ਦਾ ਕਿਹੜੀ ਗੱਲ ਆ, ਉਹ ਮੇਰੇ ਭਰਾ ਆ, ਜੋ ਮਰਜ਼ੀ ਕਹਿ ਸਕਦੇ ਆ, ਪਰ ਸਾਬਤ ਕਰਨ ਲੱਗਿਆ ਉਹਨਾਂ ਨੂੰ ਵੀ ਜ਼ੋਰ ਲੱਗ ਜਾਣਾ ਆ। ਮੇਰੀ ਨਾ ਕਿਸੇ ਨਾਲ ਭਾਈਵਾਲੀ, ਨਾ ਮੇਰਾ ਕਿਸੇ ਨਾਲ ਗੱਠਜੋੜ ਆ। ਜਿਹੜੀਆਂ ਕਾਰਪੋਰੇਸ਼ਨ ਦੀਆਂ ਸੋਲਾਂ ਏਕੜ ਜਗ੍ਹਾ ਆ, ਜੇ ਕੋਈ ਵਾਹ ਆ, ਪਰ ਕਾਰਪੋਰੇਸ਼ਨ ਦਾ ਉਹਨਾਂ ਦਾ ਕਬਜ਼ਾ ਕਾਗਜ਼ਾਂ ਦੇ ਵਿੱਚ ਆ, ਬਿਲਕੁਲ ਕਾਗਜ਼ਾਂ ਦੇ ਵਿੱਚ ਕਾਰਪੋਰੇਸ਼ਨ ਦੇ ਕਬਜ਼ੇ ਆ। ਕਾਰਪੋਰੇਸ਼ਨ ਦੀ ਜੇ ਇੱਕ ਵੀ ਇੰਚ ਕੋਈ ਜਗ੍ਹਾ ਵਾਹੂਗਾ ਜਾਂ ਉਹਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰੂਗਾ, ਆਪਾਂ ਉਹਦਾ ਵਿਰੋਧ ਕਰਾਂਗੇ, ਕਿਉਂਕਿ ਇਹ ਸਾਂਝੀਆਂ ਥਾਵਾਂ ਲੋਕਾਂ ਦੀਆਂ ਥਾਵਾਂ ਹੈ। ਦੂਜੀ ਮੇਰੀ ਬੇਨਤੀ ਆ ਵੀ ਇਹ ਜਿਹੜਾ ਮੁੱਦਾ ਆ, ਇੱਕ ਸਾਂਝੀ ਜਗ੍ਹਾ ਦਾ ਮੁੱਦਾ ਆ ਜਿਹਦੇ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹਨੂੰ ਕੋਈ ਧਾਰਮਿਕ ਰੰਗਤ ਨਾ ਦਿਓ, ਬਜਾਏ ਧਾਰਮਿਕ ਰੰਗਤ ਦੇਣ ਦੇ ਇਹਨੂੰ ਤੁਸੀਂ ਕਾਰਪੋਰੇਸ਼ਨ 'ਚ ਜਾ ਕੇ ਆਪਣਾ ਪੱਖ ਪੇਸ਼ ਕਰੋ, ਜੇ ਤੁਹਾਡੇ ਕੋਲ ਕੋਈ ਉਹਦੇ ਕਾਗਜ਼ ਹੈਗੇ ਆ ਤੇ।